ਪੰਜਾਬ ਦਾ ਸੱਭਿਆਚਾਰਕ ਪ੍ਰੋਗਰਾਮ ਗਿੱਧਾ ਬੋਲੀਆਂ ਪਾ ਕੇ ਮਨਾਇਆ ਗਿਆ hoshiarpur ਬਜਵਾੜਾ ਕਲਾਂ 'ਚ ਤੀਆਂ ਦਾ ਤਿਉਹਾਰ। ਇਸ ਮੌਕੇ ਮੁਟਿਆਰਾਂ ਨੇ ਤੀਆਂ ਦੇ ਤਿਉਹਾਰ ਬਾਰੇ ਵੀ ਦੱਸਿਆ ਤੇ ਖੁਸ਼ੀ ਮਨਾਈ। ਤੁਸੀਂ ਵੇਖ ਰਹੇ ਹੋ jan punjabi news ਦੀ ਵਿਸ਼ੇਸ਼ ਰਿਪੋਰਟ।
ਪਰ ਪਹਿਲਾਂ ਆਪਾਂ ਦੱਸ ਦਈਏ ਕਿ ਆਪਣਾ ਪ੍ਰੋਗਰਾਮ ਲਾਈਵ ਚੱਲ ਰਿਹਾ ਆ ਤੇ ਲਾਈਵ ਦਾ ਲਿੰਕ ਤੁਸੀਂ ਭਾਜੀ ਤੋਂ ਲੈ ਸਕਦੇ ਹੋ। ਤੇ ਅਸੀਂ ਇਹ ਲਾਈਵ ਸਪੈਸ਼ਲ ਰੱਖਿਆ ਹੈਗਾ ਆਪਣੇ ਭਰਾ ਕਰਕੇ। ਥੋੜੇ ਦਿਨ ਗਏ ਆ ਉਹਨੂੰ ਬਾਹਰ ਹੋਏ, ਥੋੜੇ ਦਿਨ ਹੋਏ ਆ ਉਹਨੂੰ ਬਾਹਰ ਗਏ ਨੂੰ, ਤੇ ਅਸੀਂ ਸਪੈਸ਼ਲ ਉਹਦੇ ਵਾਸਤੇ ਰੱਖਿਆ ਕਿ ਉਹ ਸਾਨੂੰ ਮਿਸ ਨਾ ਕਰੇ। ਜੇ ਮਿਸ ਕਰ ਵੀ ਰਿਹਾ ਤੇ ਉਹ ਪ੍ਰੋਗਰਾਮ ਦੇਖੇ। ਤੇ ਇੱਕ ਭਾਬੀ ਨੇ ਰੱਖਿਆ ਹੋਇਆ, ਉਹਨਾਂ ਦੇ ਹਸਬੰਡ ਬਾਹਰ ਆ, ਇਸ ਕਰਕੇ। ਚਲੋ ਕਲੈਪਿੰਗ ਕਰ ਦੋ ਉਹਨਾਂ ਲਈ ਵੀ ਜਿਹੜੇ ਬਾਹਰ ਬੈਠੇ ਦੇਖ ਰਹੇ ਆ। ਬਹੁਤ ਮਿਸ ਕਰ ਰਹੇ ਆ ਅਸੀਂ ਤੁਹਾਨੂੰ ਭਾਜੀ, I miss you. ਸੰਤੋਸ਼ ਰਲ ਜੀ ਸਾਡੇ ਨਾਲ ਆਪਣੇ ਦੋ ਵਿਚਾਰ ਸਾਂਝੇ ਕਰਨਗੇ, ਫਿਰ ਆਪਾਂ ਨੈਕਸਟ ਪਰਫਾਰਮੈਂਸ ਰੱਖਦੇ ਹਾਂ।
ਤੀਆਂ ਦੇ ਇਤਿਹਾਸ ਬਾਰੇ ਮੈਂ ਥੋੜਾ ਜਾਣਕਾਰੀ ਦੇਣਾ ਚਾਹੁੰਦੀ ਹਾਂ ਆਪਣੀਆਂ ਭੈਣਾਂ ਨੂੰ ਕਿ ਸਾਉਣ ਮਹੀਨੇ ਵਿੱਚ ਤੀਆਂ ਦਾ ਤਿਉਹਾਰ ਬੜੀ ਸ਼ਿੱਦਤ ਨਾਲ ਮਨਾਇਆ ਜਾਂਦਾ ਆ, ਪਰ ਤੀਆਂ ਨੂੰ punjabi sabhyachar ਦੇ ਵਿੱਚ ਇਹ ਨਿੱਖੜਵਾਂ ਅੰਗ ਵੀ ਦੱਸਿਆ ਜਾਂਦਾ ਆ, ਪਰ ਅਸਲੀਅਤ ਵਿੱਚ ਇਹ ਤਿਉਹਾਰ ਅਜਿਹਾ ਨਹੀਂ ਹੈ ਅਤੇ ਨਾ ਹੀ ਤੀਆਂ ਸਾਡੇ ਸੱਭਿਆਚਾਰ ਜਾਂ ਧਰਮ ਜਾਂ ਜਾਤ ਦੇ ਨਾਲ ਸੰਬੰਧਿਤ ਨਹੀਂ ਹਨ। ਸਗੋਂ ਤੀਆਂ ਪੰਜਾਬ ਦੀਆਂ ਧੀਆਂ ਦੇ ਇੱਕ ਪੁਰਾਣੇ ਸਮੇਂ ਦੀ ਤਰਾਸਦੀ ਨੂੰ ਬਿਆਨ ਕਰਦੀ ਕਹਾਣੀ ਦਾ ਕੌੜਾ ਸੱਚ ਹੈ। ਜਦ ਪੰਜਾਬ ਦੇ ਅੰਦਰ ਮੁਗਲਾਂ ਦੀ ਹਕੂਮਤ ਸੀ, ਮੁਗਲਾਂ ਦੇ ਚਮਚੇ, ਜਗੀਰਦਾਰ, ਚੌਧਰੀ ਸਾਡੇ ਉੱਤੇ ਅਨੇਕਾਂ ਜ਼ੁਲਮ ਕਰਦੇ ਸਨ ਤੇ ਉੱਥੇ ਹੀ ਉਹ ਪੰਜਾਬ ਦੇ ਹਰੇਕ ਪਿੰਡ ਅੰਦਰ ਢੰਡੋਰਾ ਫੇਰਦੇ ਸਨ ਕਿ ਅੱਜ ਸਾਡੇ ਪਿੰਡ ਬਾਦਸ਼ਾਹ ਨੇ ਆਉਣਾ ਹੈ। ਨੌਜਵਾਨ ਸਾਡੀਆਂ ਬਹੂ ਬੇਟੀਆਂ ਨੂੰ ਤਿਆਰ ਕਰਕੇ, ਸ਼ਿੰਗਾਰ ਕਰਕੇ ਉਹਨਾਂ ਨੂੰ ਇੱਕ ਸੱਥਾਂ ਦੇ ਵਿੱਚ ਲਿਜਾਇਆ ਜਾਂਦਾ ਸੀ ਤੇ ਬਾਦਸ਼ਾਹ ਦੇ ਜਿਹੜੇ ਚਮਚੇ ਸੀ, ਜਗੀਰਦਾਰ ਸੀ, ਚੌਧਰੀ ਸੀ, ਇਹਨਾਂ ਖੂਬਸੂਰਤ ਕੁੜੀਆਂ ਨੂੰ ਬਾਦਸ਼ਾਹ ਨੂੰ ਸੌਂਪ ਦਿੱਤੀਆਂ ਜਾਂਦੀਆਂ ਸਨ ਤੇ ਉਹਨਾਂ ਦੇ ਬਦਲੇ ਉਹਨਾਂ ਨੂੰ ਧਨ ਦੌਲਤ ਕਾਫੀ ਮਿਲਿਆ ਜਾਂਦਾ ਸੀ ਤੇ ਬਾਦਸ਼ਾਹ ਇਹਨਾਂ ਨੂੰ ਆਪਣੇ ਮਹਿਲਾਂ ਦੇ ਵਿੱਚ ਲਿਜਾ ਕੇ ਆਪਣੀ ਹਵਸ ਦਾ ਸ਼ਿਕਾਰ ਬਣਾਉਂਦਾ ਸੀ। ਪਰ ਅੱਜ ਜਦੋਂ ਅਸੀਂ ਮਰੀ ਹੋਈ ਜ਼ਮੀਰ ਵਾਲੇ ਫਿਰ ਇਸ ਪਰੰਪਰਾ ਨੂੰ ਤੀਆਂ ਦੇ ਤਿਉਹਾਰ ਵਜੋਂ ਮਨਾ ਰਹੇ ਹਾਂ ਤੇ ਮੁਗਲ ਬਾਦਸ਼ਾਹ ਵੱਲੋਂ ਸਾਡੀ ਭੈਣਾਂ, ਬਹੂ ਬੇਟੀਆਂ ਦੀ ਇੱਜ਼ਤ ਰੋਲਣ ਨੂੰ ਨਹੀਂ ਸਿੱਧ ਕਰਕੇ ਉਸ ਉੱਪਰ ਆਪਣੀ ਮੋਹਰ ਲਗਾ ਕੇ ਪਰਦਾ ਪਾ ਰਹੇ ਹਾਂ। ਪਰ ਤੀਆਂ ਜਿਹੜੀਆਂ ਸਾਡੀਆਂ ਸੱਭਿਆਚਾਰ ਦੇ ਨਾਲ ਸੰਬੰਧਿਤ ਨਹੀਂ ਹੈ, ਕਾਲਜਾਂ ਸਕੂਲਾਂ ਦੇ ਵਿੱਚ ਇਸ ਨੂੰ ਬਹੁਤ ਹੁੰਗਾਰਾ ਮਿਲਦਾ ਆ, ਪਰ ਇੱਕ ਇਹ ਸੱਚ ਆ ਵੀ ਇਹ ਸਾਡੇ ਸੱਭਿਆਚਾਰ ਦਾ ਨਿੱਖੜਵਾਂ ਅੰਗ ਨਹੀਂ ਹੈ। ਜੈ ਭੀਮ, ਜੈ ਭਾਰਤ।
ਦੱਸਿਆ ਕਿ ਤੀਆਂ ਸਾਡਾ ਆਪਾਂ ਨਹੀਂ ਮਨਾ ਸਕਦੇ ਨਾ, ਜੋ ਵੀ ਇਹਨਾਂ ਨੇ ਕਿਹਾ ਉਹ ਬਿਲਕੁਲ ਰਾਈਟ ਆ। ਤੇ ਆਪਾਂ ਜੋ ਵੀ ਅੱਜ ਦੱਸ ਰਹੇ ਆ, ਇੱਕ ਸਾਉਣ ਦੇ ਮਹੀਨੇ ਦੇ ਵਿੱਚ ਇੱਕ ਭੈਣ ਨੂੰ ਆਸ ਹੁੰਦੀ ਹੈ, ਉਹਦਾ ਵੀਰ ਉਹਦੇ ਵਾਸਤੇ ਸੰਧਾਰਾ ਲੈ ਕੇ ਆਉਂਦਾ। ਸਾਡਾ ਮੇਨ ਮਕਸਦ ਇਹ ਆ ਕਿ ਆਪਾਂ ਦੱਸ ਸਕੀਏ। ਅੱਜ ਕਈ ਭੈਣਾਂ ਭਰਾ ਇੱਕ ਦੂਸਰੇ ਨੂੰ ਨਹੀਂ ਮਿਲਦੇ ਜਾਂ ਕੁਛ ਵੀ ਆ, ਕਈਆਂ ਭੈਣਾਂ ਦੇ ਭਰਾ ਹੀ ਨਹੀਂ ਹੈਗੇ, ਹਨਾ, ਉਹਨਾਂ ਨੂੰ ਇੱਕ ਆਸ ਹੁੰਦੀ ਆ, ਉਹ ਇਸ ਮਹੀਨੇ ਦੇਖਦੀਆਂ ਵੀ ਸਾਡੇ ਭਰਾ ਨੇ ਆਉਣਾ, ਉਹਨਾਂ ਨੇ ਆਪਣਾ ਸੰਧਾਰਾ ਲੈ ਕੇ ਆਉਣਾ ਸਾਡੇ ਵਾਸਤੇ, ਅਸੀਂ ਆਪਣੇ ਸਹੁਰੇ ਘਰ ਵਿੱਚ ਦਿਖਾਉਣਾ ਹੁੰਦਾ ਹੈ। ਕਈ ਸੱਸਾਂ ਏਦਾਂ ਦੀਆਂ ਹੁੰਦੀਆਂ ਜੋ ਕਿ ਤਾਨੇ ਮਾਰਦੀਆਂ ਆਪਣੀਆਂ ਨੋਹਾਂ ਨੂੰ ਕਿ ਤੇਰਾ ਤਾਂ ਭਰਾ ਨਹੀਂ ਆ, ਤੇਰਾ ਕੋਈ ਆਇਆ ਨਹੀਂ ਆ ਪਿੱਛਿਓਂ। ਆਪਾਂ ਇਹ ਦੱਸਣਾ ਚਾਹੁੰਦੇ ਆ ਕਿ ਹੁਣ ਉਹ ਟਾਈਮ ਨਹੀਂ ਰਿਹਾ ਜੋ ਕਿ ਆਪਾਂ ਤਾਨੇ ਇੱਕ ਦੂਸਰੇ ਨੂੰ ਮਾਰ ਸਕੀਏ। ਜੇ ਕੋਈ ਕਿਸੇ ਦਾ ਭਰਾ ਭੈਣ ਹੈਗੇ, ਉਹ ਆਪਸ 'ਚ ਮਿਲੋ ਵਰਤੋ। ਤੇ ਇਹ ਜੋ ਸਾਡਾ ਮੇਨ ਆ, ਬਸ ਇਹੀ ਹੈ ਕਿ ਜੋ ਇਸ ਮਹੀਨੇ ਵੀਰ ਆਪਣੀ ਭੈਣ ਵਾਸਤੇ ਸੰਧਾਰਾ ਲੈ ਕੇ ਆਉਂਦਾ, ਮੇਨ ਸਾਡੇ ਲਈ ਇਹੀ ਹੈ ਬਸ।
ਅੱਜ ਬਜਵਾੜਾ ਪਿੰਡ hoshiarpur ਵਿੱਚ ਅਸੀਂ ਪ੍ਰੋਗਰਾਮ ਮਨਾਇਆ ਹੈ ਤੀਆਂ ਦਾ। ਸਾਡਾ ਮੇਨ ਮੋਟਿਵ ਸੀਗਾ ਇਸ ਮੰਥ ਦੇ ਵਿੱਚ ਜੋ ਕਿ ਭੈਣਾਂ ਆਪਣੇ ਵੀਰ ਲਈ ਵੇਟ ਕਰਦੀਆਂ ਸੰਧਾਰੇ ਵਾਸਤੇ, ਉਹਨੂੰ ਦੱਸਣਾ ਸੀਗਾ, ਜੋ ਕਿ ਆਪਾਂ ਕੀਤਾ ਵੀ। ਇਹ ਸੰਧਾਰਾ Song ਦੇ ਉੱਤੇ ਪਰਫਾਰਮੈਂਸ ਕੀਤੀ ਆ ਤੇ ਸਾਰੇ ਸਾਡੇ ਗਲੀ ਮੁਹੱਲੇ ਦੇ ਸਾਥ ਨਾਲ ਹੀ ਇਹ ਪ੍ਰੋਗਰਾਮ ਹੋਇਆ ਹੈ। ਸੋ thank you ਸਾਰਿਆਂ ਦਾ ਤੇ jan punjabi live TV ਦਾ ਵੀ ਬਹੁਤ ਬਹੁਤ thank you. ਸਾਰਿਆਂ ਨੇ follow ਕਰਿਓ ਤੇ ਲਾਈਕ ਕਰਿਓ ਸਾਡੇ ਪ੍ਰੋਗਰਾਮ ਨੂੰ ਤੇ ਲਾਈਵ ਦੇਖਿਓ। Thank you so much.
Jan Punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।